ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ। ਪ੍ਰਧਾਨ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਵੱਡੇ ਭਾਜੀ। ਹਾਂ, ਮੇਰਾ ਭਰਾ। ਹਾਂਜੀ, ਪ੍ਰੇਮ ਜੀ। ਤੁਸੀਂ ਹੱਕਦਾਰ ਹੋ। ਅੱਜ ਦੇ ਦਿਨ ਜਿਹੜਾ ਗਣਤੰਤਰ ਦਿਵਸ 26 ਜਨਵਰੀ ਨੂੰ ਭਾਰਤ ਦੇ ਵਿੱਚ ਮਨਾਇਆ ਜਾਂਦਾ। ਅੱਜ ਦੇ ਦਿਨ ਜਿਹੜਾ ਭਾਰਤ ਦਾ ਸੰਵਿਧਾਨ ਸਾਡੇ ਬਾਬਾ ਭੀਮ ਰਾਓ ਅੰਬੇਡਕਰ ਜੀ ਦੁਆਰਾ ਲਿਖਿਆ ਗਿਆ ਸੀਗਾ, ਉਹ ਸੰਵਿਧਾਨ ਲਾਗੂ ਹੋਇਆ ਸੀਗਾ। ਅੱਜ ਦਾ ਜਿਹੜਾ 75ਵਾਂ ਗਣਤੰਤਰ ਦਿਵਸ ਹੈਗਾ ਆ, ਤੇ ਇਹ ਮੈਂ ਸਮਝਦਾ ਕਿ ਇੱਕ ਬਹੁਤ ਹੀ ਵਧੀਆ 75ਵਾਂ ਗਣਤੰਤਰ ਦਿਵਸ ਹੋਣ ਕਰਕੇ ਸਾਰੇ ਕਪੂਰਥਲਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦੀਆਂ ਮੁਬਾਰਕਾਂ ਅੱਜ ਦੇ ਦਿਨ ਦੀਆਂ। ਪਰਮਾਤਮਾ ਕਰੇ ਸਾਡਾ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਵੇ, ਸਾਡਾ ਕਪੂਰਥਲਾ ਜਿਹੜਾ ਹੈਗਾ ਆ ਦੁਬਾਰਾ ਤੋਂ ਜਿਹੜਾ ਪੈਰਿਸ ਆਫ ਪੰਜਾਬ ਬਣੇ ਤੇ ਰੰਗਲਾ ਪੰਜਾਬ ਬਣਾਉਣ ਦੇ ਲਈ ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਜੋ ਸੁਪਨਾ ਹੈਗਾ, ਆਓ ਸਾਰੇ ਇਕੱਠੇ ਹੋ ਕੇ ਆਪਾਂ ਇਸ ਸੁਪਨੇ ਨੂੰ ਸਾਰੇ ਪੰਜਾਬ ਨਿਵਾਸੀ ਜਿਹੜਾ ਹੈਗਾ ਆ ਪੂਰਾ ਕਰੀਏ। ਭਾਰਤ ਮਾਤਾ ਕੀ ਜਿੰਦਾਬਾਦ।
ਜੈ। ਇਨਕਲਾਬ ਇਨਕਲਾਬ ਵੰਦੇ
ਜਿੰਦਾਬਾਦ। ਮਾਤਰਮ।